ਪਲੇਅਰ ਨੂੰ ਤਾਂ ਇਕੱਲੇ ਨੂੰ ਜਾਣਾ ਪੈਂਦਾ। ਉਹ ਸਿਰਫ ਕੋਚ ਹੀ ਹੁੰਦਾ ਜਿਹੜਾ ਦਿਨ ਰਾਤ ਪਲੇਅਰ ਦੇ ਨਾਲ ਰਹਿੰਦਾ ਵਾ। ਉਹਨੂੰ ਹਰ ਇੱਕ ਚੰਗੇ ਮਾੜੇ ਦਾ ਪਤਾ ਹੁੰਦਾ ਹੈ ਨਾ, ਦੁੱਖ ਸੁੱਖ 'ਚ ਉਹ ਨਾਲ ਹੁੰਦਾ। ਵੀ ਮਤਲਬ ਮਾਂ ਪਿਓ ਤੋਂ ਵੀ ਵੱਧ ਕੋਚ ਪਲੇਅਰ ਨੂੰ ਰਿਸਪੈਕਟ ਦਿੰਦਾ, ਉਹਨੂੰ ਟੇਕ ਕੇਅਰ ਕਰਦਾ, ਉਹਦਾ ਖਾਣ ਪੀਣ ਦਾ, ਉਹਦੀ ਟ੍ਰੇਨਿੰਗ ਦਾ। ਬਾਕੀ ਬੰਦਾ ਤਾਂ ਕੁਛ ਨਹੀਂ ਕਰ ਸਕਦਾ, ਜੇ ਬੰਦੇ ਦੇ ਮਗਰ ਬੰਦੇ ਹੋਣ ਤਾਂ ਬੰਦਾ ਬਹੁਤ ਕੁਛ ਕਰ ਸਕਦਾ ਹੈ ਨਾ। ਅਤੇ ਉਹਨਾਂ ਦੀ ਬਹੁਤ ਸਪੋਰਟ ਰਹੀ ਆ ਸ਼ੁਰੂ ਤੋਂ ਵੀ। ਚਲੋ ਅੱਜ ਉਹ ਸਾਡੇ ਨਾਲ ਨਹੀਂ ਹੈਗੇ, ਪਰ ਫਿਰ ਵੀ ਫੀਲ ਹੁੰਦਾ ਕਈ ਵਾਰੀ ਵੀ ਜੋ ਵੀ ਉਹਨਾਂ ਨੇ ਸਿਖਾਇਆ ਵਾ ਹੈ ਨਾ, ਸ਼ਾਇਦ ਉਹਨਾਂ ਦਾ ਡਰੀਮ ਸੀ ਇੰਟਰਨੈਸ਼ਨਲ ਲੈਵਲ 'ਤੇ ਜਾਣਾ।
ਤੇ ਜਦੋਂ ਤੁਸੀਂ ਉਸ ਟਾਈਮ ਕੋਚਿੰਗ ਲੈਂਦੇ ਸੀਗੇ, 10 ਕੁ ਸਾਲਾਂ ਦੇ ਸੀਗੇ, 10 ਤੋਂ 20 ਗਏ, ਉਸ ਟਾਈਮ ਕਬੱਡੀ ਦੇ ਅੰਦਰ ਜਿਵੇਂ ਹੁਣ ਸੁਣਨ ਚ ਆਇਆ ਡਰੱਗ ਦੀ ਜਿਹੜੀ ਪ੍ਰੋਬਲਮ ਹੈ, ਡਰੱਗ ਐਂਡ ਕ੍ਰਾਈਮ ਤਾਂ ਲੇਟਰ ਔਨ ਆਇਆ, ਡਰੱਗ ਉਦੋਂ ਤੋਂ ਸੀਗਾ ਕਿ ਨਹੀਂ?
ਭਾਅ ਜੀ ਦੇਖੋ, ਹੁਣ ਕੋਈ ਵੀ ਗੇਮ ਆ ਨਾ, ਉਹਨੂੰ ਹੁਣ ਇੱਕ ਡਰੱਗ ਦਾ ਨਾਮ ਦੇ ਦਿੰਦੇ ਆ ਹੈ ਨਾ, ਵੀ ਕੋਈ ਡਰੱਗ ਖਾ ਕੇ ਤਾਂ ਕੋਈ ਖੇਡ ਨਹੀਂ ਸਕਦਾ, ਕੋਈ ਟ੍ਰੇਨਿੰਗ ਨਹੀਂ ਕਰ ਸਕਦਾ। ਜੇ ਕੋਈ ਡਰੱਗ ਖਾ ਕੇ ਏਡੇ ਵੱਡੇ ਲੈਵਲ ਦੀ, ਫਿਰ ਤਾਂ ਹਰ ਇੱਕ ਬੰਦਾ ਡਰੱਗ ਖਾ ਕੇ ਏਡੇ ਲੈਵਲ 'ਤੇ ਚੱਲ ਜਾ ਸਕਦਾ ਹੈ ਨਾ। ਇਹ ਇੱਕ ਨਾਂ ਜੁੜ ਜਾਂਦਾ, ਖਾਂਦਾ ਇੱਕ ਆ ਨਾਲ 10 ਨਾਲ ਉੱਦਾਂ ਹੀ।
ਹਾਂ।
ਹੁਣ ਜੇ 10 ਪਲੇਅਰ ਡਰੱਗ ਕਰਦੇ ਆ ਅਤੇ ਇਹਦਾ ਮਤਲਬ ਹੁਣ 90 ਜਿਹੜੇ ਦੂਜੇ ਪਲੇਅਰ ਆ ਉਹ ਵੀ ਉਹਨਾਂ 'ਤੇ ਵੀ ਥੱਬਾ ਲੱਗ ਜਾਂਦਾ ਵੀ ਇਹ ਵੀ ਡਰੱਗ ਖਾਂਦੇ ਹੋਣੇ ਸ਼ਾਇਦ।
ਸੋ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੇ ਜਾਇੰਟਸ ਨੇ, ਜਿਨ੍ਹਾਂ ਦਾ ਨਾਂ ਆਲਰੇਡੀ ਬਣਿਆ ਹੋਇਆ, ਤੁਸੀਂ ਹੋ ਗਏ, ਜਿੰਨੇ ਵੀ ਨਾਲ ਦੇ ਨੇ, ਉਹ ਸਾਰੇ ਵਿਦਆਊਟ ਆਬਵੀਅਸਲੀ, ਕਿਉਂਕਿ ਉਹਨਾਂ ਦਾ ਪਤਾ ਲੱਗ ਜਾਂਦਾ ਵੀ ਇੰਨੀ ਲੌਂਗ ਗੇਮ ਸਸਟੇਨ ਹੀ ਨਹੀਂ ਹੁੰਦੀ। ਪਰ ਕਈ ਥਾਵਾਂ 'ਤੇ ਜਾ ਕੇ ਵੱਡੇ ਵੱਡੇ ਸਪੀਕਰਾਂ ਦੇ, ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਬੰਦਿਆਂ ਦੇ ਮੂੰਹ ਤੋਂ ਇਹੀ ਸੁਣਨ ਨੂੰ ਆਉਂਦਾ ਵੀ ਅਸੀਂ ਜਦੋਂ ਟੂਰਨਾਮੈਂਟ ਕਰਾਉਣੇ ਆ ਜਾਂ ਅਸੀਂ ਕਿਤੇ ਖੇਡਣ ਜਾਂਦੇ ਹਾਂ, ਕਿੰਨੇ ਪਲੇਅਰਸ ਆ, ਮੈਂ ਨਾਂ ਨਹੀਂ ਲੈਂਦਾ, ਨਾ ਮੈਂ ਐਸੋਸੀਏਸ਼ਨ ਦਾ ਨਾਂ ਲੈ ਰਿਹਾ, ਨਾ ਮੈਂ ਪਲੇਅਰ ਦਾ, ਉਹ ਇਹ ਕਹਿੰਦੇ ਨੇ ਵੀ ਅਸੀਂ ਆਪ ਸਟੀਰੋਇਡ ਦੇਖੇ ਆ ਪਏ ਉੱਥੇ। ਤੁਸੀਂ ਕਹਿ ਰਹੇ ਹੋ ਵੀ ਸਾਰੇ ਨਹੀਂ ਲੈਂਦੇ, ਗਿਣਤੀ ਦੇ ਲੋਕ ਨੇ।
ਭਾਅ ਜੀ ਦੇਖੋ, ਕਿਸੇ ਦਾ ਡਰੱਗ ਖਾਣ ਨੂੰ ਜਾਂ ਕੋਈ ਵੀ ਚੀਜ਼ ਆ ਕੋਈ ਹੈ ਨਾ, ਕਿਸੇ ਦੇ ਕੋਈ ਇੰਜਰੀ ਹੋਈ ਆ ਜਾਂ ਕੋਈ ਕਿਸੇ ਦੇ ਮੇਜਰ ਇੰਜਰੀ ਹੋਈ ਆ, ਕਿਸੇ ਦਾ ਕੋਈ ਡਰੱਗ ਖਾਣ ਨੂੰ ਦਿਲ ਤਾਂ ਨਹੀਂ ਕਰਦਾ ਹੈ ਨਾ। ਹੁਣ ਓਲੰਪਿਕਸ ਹੁੰਦੀਆਂ ਨਾ, ਓਲੰਪਿਕਸ ਦੇ ਵਿੱਚ ਵੀ ਪ੍ਰੋਪਰ ਡਰੱਗ ਟੈਸਟ ਹੁੰਦੇ ਆ, ਪਰ ਕਬੱਡੀ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਆਈ ਹੈਗੀ ਵੀ ਕਬੱਡੀ ਪ੍ਰੋਪਰ ਵੇ ਦੇ ਨਾਲ ਵੀ ਕੋਈ ਸਿਸਟਮ ਇੱਦਾਂ ਦਾ ਬਣਿਆ ਹੋਵੇ ਵੀ ਸੀਜ਼ਨ ਤੋਂ ਪਹਿਲਾਂ ਡੋਪ ਟੈਸਟ ਜਾਂ ਡਰੱਗ ਟੈਸਟ ਹੁੰਦੇ ਆ, ਹੋਏ ਵੀ ਆ, ਪਰ ਉਹ ਰੈਗੂਲਰੀ ਨਹੀਂ ਹੈਗੇ।
ਉਹ ਨਾਡਾ।
ਨਹੀਂ, ਉਹ ਵਰਲਡ ਲੈਵਲ ਜਦੋਂ ਵਰਲਡ ਕੱਪ ਹੋਇਆ ਸੀ ਉਦੋਂ ਨਾਡਾ ਵਾਡਾ ਟੈਸਟ ਕਰਦੀ ਆ ਹੈ ਨਾ, ਜਾਂ ਆਪਾਂ ਉਹਨੂੰ ਪ੍ਰਾਈਵੇਟ ਬਾਏ ਕਰ ਸਕਦੇ, ਉਹ ਐਡੇ ਵੱਡੇ ਲੈਵਲ ਦੀ ਹੈ ਕੰਪਨੀ ਆ ਨਾ ਉਹ।
ਹੂੰ ਅੱਛਾ। ਹੂੰ ਹੂੰ
ਅਤੇ ਹੁਣ ਜਿੱਦਾਂ ਪ੍ਰਾਈਵੇਟ ਡਰੱਗ ਟੈਸਟ ਹੁੰਦੇ ਆ, ਲੈਬ ਤੋਂ ਹੁੰਦੇ ਆ ਹੈ ਨਾ, ਅਤੇ ਉਹ ਸਿਸਟਮ ਚੱਲ ਪਿਆ ਹੁਣ, ਪਰ ਰੈਗੂਲਰੀ ਨਹੀਂ ਇਹ ਚੀਜ਼ ਹੈਗੀ। ਕਈ ਵਾਰੀ ਡਰੱਗ ਟੈਸਟ ਹੁੰਦੇ ਆ ਵਿੱਚ, ਕਈ ਵਾਰੀ ਸਟੋਪ ਹੋ ਜਾਂਦੇ ਆ, ਫੈਡਰੇਸ਼ਨ ਨਵੀਆਂ ਬਣ ਜਾਂਦੀਆਂ, ਉਹਨਾਂ ਦੇ ਫੈਡਰੇਸ਼ਨ ਦੋ ਬਣ ਗਈਆਂ, ਇੱਕ ਫੈਡਰੇਸ਼ਨ ਦਾ ਹੋਰ ਰੂਲ ਆ, ਦੂਜੀ ਫੈਡਰੇਸ਼ਨ ਦਾ ਡਿਫਰੈਂਟ ਰੂਲ ਆ ਹੈ ਨਾ। ਇਹ ਵੱਖੋ ਵੱਖਰੇ ਰੂਲਾਂ ਨਾਲ ਬਣੀ ਹੋਈ ਹੈ। ਕਦੇ ਟੈਸਟ ਹੋ ਜਾਂਦੇ ਆ, ਕਈ ਬੰਦ ਹੋ ਜਾਂਦੇ ਆ, ਕਈ ਵਾਰੀ ਚੱਲ ਪੈਂਦੇ ਆ।
ਹੈ ਨਾ। ਉਹ ਜਦੋਂ ਹੁਣ ਇੱਕ ਦਾ ਨਾਮ ਆਉਂਦਾ ਵਾ ਅਤੇ ਉਹ ਸਾਰਿਆਂ ਨੂੰ ਮਤਲਬ ਵੀ ਇੱਕ ਤੱਕੜੀ 'ਚ ਹੀ ਸਾਰੇ ਤੋਲ ਦਿੰਦੇ ਆ, ਸਾਰੇ ਡਰੱਗ ਖਾਂਦੇ ਆ।
ਹਾਂ।
ਫਿਰ ਤੁਸੀਂ ਕੀ ਸਮਝਦੇ ਕਿ ਇਹ ਟੈਸਟ ਹੋਣੇ ਚਾਹੀਦੇ ਆ ਹਰ ਜਗ੍ਹਾ ਇਹਦਾ?
ਹੋਣੇ ਚਾਹੀਦੇ ਆ,
ਹੂੰ।
ਹੋਣੇ ਚਾਹੀਦੇ ਆ। ਜੇ ਡਰੱਗ ਟੈਸਟ ਹੋਣਗੇ, ਨਵੀਂ ਜਨਰੇਸ਼ਨ ਖੇਡੂਗੀ, ਹੈ ਨਾ, ਲੰਮਾ ਖੇਡਣਗੇ, ਨਾਲੇ ਇਸ ਚੀਜ਼ ਨੂੰ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਫੀਲਡ 'ਚ ਲੈ ਕੇ ਆ ਸਕਦੇ ਹਾਂ ਜੇ ਡਰੱਗ ਫਰੀ ਆ।
ਤਾਂ ਤੁਸੀਂ ਇਹ ਕਹਿ ਰਹੇ ਹੋ ਵੀ ਜਦੋਂ ਤੁਸੀਂ ਯੰਗ ਸੀਗੇ ਉਦੋਂ ਇੱਦਾਂ ਦਾ ਕੁਛ ਨਹੀਂ ਹੁੰਦਾ ਸੀਗਾ, ਗਿਣਵੇਂ ਚੁਣਵੇਂ ਲੋਕ ਬਾਅਦ 'ਚ ਆਉਣ ਲੱਗੇ ਅਤੇ ਉਹਨਾਂ ਕਰਕੇ ਕਬੱਡੀ ਦੇ ਅੰਦਰ ਨਸ਼ਾ ਜਿਹੜਾ ਕਿਹਾ ਜਾਂਦਾ, ਕਿਉਂਕਿ ਇਸੇ ਲਈ ਜਿਹੜੀ ਤੁਸੀਂ ਗੱਲ ਆਲਰੇਡੀ ਕਰਤੀ ਨਾ, ਬੜੀ ਵਧੀਆ ਵੀ ਸਿਰਫ 10 ਕੁ ਜਾਣੇ ਕਰਦੇ ਨੇ, 100 ਪਿੱਛੋਂ ਮੈਂ ਦੱਸਦਾ ਤੇ।
ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ।